ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਥੋੜ੍ਹਾ ਤਬੀਅਤ ਠੀਕ ਨਾ ਹੋਣ ਕਰਕੇ ਆਪਾਂ ਨੂੰ ਬਿਨਾਂ ਕੈਮਰੇ ਤੋਂ ਵੀਡੀਓ ਬਣਾਉਣੀ ਪੈ ਰਹੀ ਹੈ, ਤੇ ਪਰ ਇਹ ਜਿਹੜੀ ਵੀਡੀਓ ਹੈ ਇਹ ਬੜੀ ਹੀ ਇੰਪੋਰਟੈਂਟ ਹੋਣ ਵਾਲੀ ਹੈ, ਤਾਂ ਕਰਕੇ ਇਹਨੂੰ ਸਾਰੇ ਧਿਆਨ ਨਾਲ ਸੁਣਿਓ, ਕਿਉਂਕਿ ਜਿਹੜੀਆਂ ਪੰਜਾਬ ਦੇ ਵਿੱਚ ਆਂਗਣਵਾੜੀ ਦੀਆਂ ਪੋਸਟਾਂ ਆਈਆਂ ਹੋਈਆਂ ਨੇ, ਉਹਨਾਂ ਦੀ ਡਿਟੇਲ ਜਾਣਕਾਰੀ ਹੈ ਜਿਹੜੀ ਤੁਹਾਨੂੰ ਉਹ ਇਸ ਵੀਡੀਓ 'ਚ ਮਿਲੂਗੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਉਹ ਪੋਸਟਾਂ ਕਿਹੜੀਆਂ-ਕਿਹੜੀਆਂ ਨੇ। ਪੋਸਟਾਂ ਦੋ ਨੇ ਜੀ, ਇੱਕ ਹੈਗੀ ਹੈ ਆਂਗਣਵਾੜੀ ਵਰਕਰ ਦੀ ਤੇ ਦੂਜੀ ਹੈਗੀ ਹੈ ਆਂਗਣਵਾੜੀ ਹੈਲਪਰ ਦੀ। ਸਭ ਤੋਂ ਪਹਿਲਾ ਸਵਾਲ ਹੈ ਕਿ ਉਹਦੇ ਵਾਸਤੇ ਸਾਨੂੰ ਯੋਗਿਅਤਾ ਕੀ ਚਾਹੀਦੀ, ਜਾਣੀ ਕਿ ਬੰਦਾ ਪੜ੍ਹਿਆ ਕਿੰਨਾ ਹੋਣਾ ਚਾਹੀਦਾ। ਉਹਦੇ ਵਾਸਤੇ ਜੇਕਰ ਤੁਸੀਂ ਆਂਗਣਵਾੜੀ ਵਰਕਰ ਦੀ ਪੋਸਟ ਭਰ ਰਹੇ ਹੋ ਤਾਂ ਤੁਹਾਡੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਮਤਲਬ ਕਿ ਜਾਂ ਤਾਂ ਬੀ ਏ ਕੀਤੀ ਹੋਵੇ ਜਾਂ ਬੀ ਏ ਦੇ ਬਰਾਬਰ ਦਾ ਕੋਈ ਵੀ ਤੁਸੀਂ ਕੋਰਸ ਕੀਤਾ ਹੋਵੇ, ਤੇ ਦਸਵੀਂ ਦੇ ਵਿੱਚ ਤੁਹਾਡੇ ਕੋਲ ਪੰਜਾਬੀ ਵਿਸ਼ਾ ਪਾਸ ਹੋਣਾ ਲਾਜ਼ਮੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਆਂਗਣਵਾੜੀ ਹੈਲਪਰ ਦੀ। ਹੈਲਪਰ ਵਾਸਤੇ ਤੁਹਾਡੇ ਕੋਲ ਪਲੱਸ ਟੂ ਦੀ ਯੋਗਿਅਤਾ ਹੋਣੀ ਚਾਹੀਦੀ ਹੈ, ਬਾਰ੍ਹਵੀਂ ਦੀ, ਜਾਂ ਤਾਂ ਤੁਸੀਂ ਬਾਰ੍ਹਵੀਂ ਪਾਸ ਕੀਤੀ ਹੈ ਜਾਂ ਫਿਰ ਉਹਦੇ ਬਰਾਬਰ ਦੀ ਕੋਈ ਯੋਗਿਅਤਾ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਤੇ ਸੈਕਿੰਡ ਜਿਹੜੀ ਕੰਡੀਸ਼ਨ ਹੈ ਉਹ ਇਹੀ ਹੈ ਕਿ ਦਸਵੀਂ 'ਚ ਪੰਜਾਬੀ ਹੋਣਾ ਲਾਜ਼ਮੀ ਹੈ। ਠੀਕ ਹੈ ਜੀ। ਅੱਗੇ ਆਪਾਂ ਗੱਲ ਕਰਦੇ ਹਾਂ ਕਿ ਉਮਰ ਉਮਰ ਕਿੰਨੀ ਹੋਣੀ ਚਾਹੀਦੀ ਹੈ। ਜਿਹੜੀ ਉਮਰ ਹੈ ਉਹ ਘੱਟੋ ਘੱਟ ਉਮਰ ਆਂਗਣਵਾੜੀ ਵਰਕਰ ਵਾਸਤੇ ਇਹਨਾਂ ਨੇ ਰੱਖੀ ਹੈ ਇੱਕੀ ਸਾਲ ਤੇ ਵੱਧ ਤੋਂ ਵੱਧ ਉਮਰ ਹੈ ਜਿਹੜੀ ਉਹ ਰੱਖੀ ਹੈ ਸੈਂਤੀ ਸਾਲ। ਜੇ ਆਪਾਂ ਗੱਲ ਕਰੀਏ ਆਂਗਣਵਾੜੀ ਹੈਲਪਰ ਦੀ, ਹੈਲਪਰ ਵਾਸਤੇ ਉਮਰ ਹੈਗੀ ਹੈ ਜੀ ਅਠਾਰਾਂ ਸਾਲ ਤੇ ਵੱਧ ਤੋਂ ਵੱਧ ਉਮਰ ਹੈ ਜਿਹੜੀ ਉਹ ਹੈਗੀ ਹੈ ਸੈਂਤੀ ਸਾਲ। ਜਿਹੜੇ ਆਪਣੇ ਐਸ ਸੀ ਤੇ ਬੀ ਸੀ ਕਾਸਟ ਵਾਲੇ ਆ ਗਏ, ਉਹਨਾਂ ਨੂੰ ਵੀਰੇ ਪੰਜ ਪੰਜ ਸਾਲ ਦੀ ਛੋਟ ਹੈ, ਉਹਨਾਂ ਦੀ ਉਮਰ ਹੈ ਜਿਹੜੀ ਉਹ ਬਿਆਲੀ ਸਾਲ ਦੀ ਰੱਖੀ ਗਈ ਹੈ। ਇਸ ਤਰ੍ਹਾਂ ਹੀ ਜਿਹੜੇ ਹੈਂਡੀਕੈਪਟ ਕੈਂਡੀਡੇਟ ਨੇ ਉਹਨਾਂ ਦੀ ਉਮਰ ਸੰਤਾਲੀ ਸਾਲ ਦੀ ਰੱਖੀ ਗਈ ਹੈ। ਜਿਹੜੀ ਕੋਈ ਵਿਧਵਾ ਔਰਤ ਹੈ ਜਾਂ ਫਿਰ ਤਲਾਕ ਹੋਇਆ ਹੋਇਆ ਕਿਸੇ ਦਾ, ਉਹਦੇ ਵਾਸਤੇ ਉਮਰ ਹੈ ਜਿਹੜੀ ਉਹ ਸੰਤਾਲੀ ਸਾਲ ਰੱਖੀ ਗਈ ਹੈ। ਤੇ ਉਸ ਤੋਂ ਜ਼ਿਆਦਾ ਜ਼ਰੂਰੀ ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ ਕਿ ਇਹਦੇ ਵਾਸਤੇ ਆਪਾਂ ਨੂੰ ਰਿਹਾਇਸ਼ੀ ਦੇ ਸਬੂਤ ਨੇ ਜਿਹੜੇ ਉਹ ਕਿਹੜੇ ਕਿਹੜੇ ਚਾਹੀਦੇ ਨੇ। ਉਹਦੇ ਵਾਸਤੇ ਜੀ ਆਪਣੇ ਕੋਲ ਪੰਜਾਬ ਸਰਕਾਰ ਤੋਂ ਜਾਰੀ ਕੀਤਾ ਹੋਇਆ ਰੈਜੀਡੈਂਸ ਸਰਟੀਫਿਕੇਟ, ਜਿਹਨੂੰ ਡੋਮਿਸਾਈਲ ਸਰਟੀਫਿਕੇਟ ਵੀ ਕਿਹਾ ਜਾਂਦਾ, ਉਹ ਹੋਣਾ ਚਾਹੀਦਾ, ਜਾਂ ਫਿਰ ਆਪਣੇ ਕੋਲ ਵੋਟਰ ਕਾਰਡ ਹੈ ਜਿਹੜਾ ਤਾਜ਼ਾ ਵੋਟਰ ਸੂਚੀ 'ਚ, ਜਾਣੀ ਕਿ ਵੋਟਰ ਕਾਰਡ ਤੁਹਾਡੇ ਕੋਲ ਅਪਡੇਟਡ ਹੋਵੇ, ਅਪਡੇਟਡ ਵੋਟਰ ਕਾਰਡ ਹੈ ਜਿਹੜਾ। ਜੇਕਰ ਤੁਹਾਡੇ ਕੋਲ ਵੋਟ ਕਾਰਡ ਹੈ ਜਿਹੜਾ ਅਪਡੇਟਡ ਨਹੀਂ ਹੈਗਾ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਨਵਾਂ ਵੋਟ ਕਾਰਡ ਹੈ ਜਿਹੜਾ ਅਪਡੇਟਡ ਉਹ ਤੁਹਾਡਾ ਲੈ ਸਕਦੇ ਹੋ। ਤੁਸੀਂ ਪੰਜਾਬ ਦੇ ਚਾਹੇ ਜਿਹੜੇ ਮਰਜ਼ੀ ਪਿੰਡ, ਜਿਹੜੇ ਮਰਜ਼ੀ ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਤੁਸੀਂ ਸਾਡੇ ਨਾਲ ਸੰਪਰਕ ਕਰਕੇ ਆਪਣਾ ਨਵਾਂ ਅਪਡੇਟਡ ਵੋਟ ਕਾਰਡ ਹੈ ਜਿਹੜਾ ਉਹ ਲੈ ਸਕਦੇ ਹੋ। ਉਸ ਤੋਂ ਬਾਅਦ ਆਪਾਂ ਜਿਹੜੀ ਅਗਲੀ ਗੱਲ ਕਰੀਏ ਜੀ, ਇੱਕ ਚਾਹੀਦਾ ਆਪਾਂ ਨੂੰ ਆਧਾਰ ਕਾਰਡ। ਇਹ ਕਹਿ ਰਹੇ ਨੇ ਕਿ ਆਧਾਰ ਕਾਰਡ ਹੈ ਜਿਹੜਾ ਉਹ ਘੱਟੋ ਘੱਟ ਛੇ ਮਹੀਨੇ ਪੁਰਾਣਾ ਬਣਿਆ ਹੋਣਾ ਚਾਹੀਦਾ। ਇਹ ਨਹੀਂ ਹੈਗਾ ਕਿ ਹਾਂ ਆਪਾਂ ਕੱਲ੍ਹ ਆਧਾਰ ਕਾਰਡ ਬਣਾਇਆ ਤਾਂ ਉਹ 'ਤੇ ਆਧਾਰ ਕਾਰਡ ਨੂੰ ਜਦੋਂ ਆਪਾਂ ਡਾਊਨਲੋਡ ਕਰਦੇ ਹਾਂ ਉਹ 'ਤੇ ਤਰੀਕ ਲਿਖੀ ਹੋਈ ਜਾਂਦੀ ਹੈ। ਨਵਾਂ ਆਧਾਰ ਕਾਰਡ ਤੁਸੀਂ ਡਾਊਨਲੋਡ ਕਰਿਓ, ਉਹ ਘੱਟੋ ਘੱਟ ਛੇ ਮਹੀਨੇ ਪੁਰਾਣਾ ਬਣਿਆ ਹੋਣਾ ਚਾਹੀਦਾ ਆਧਾਰ ਕਾਰਡ ਤੁਹਾਡਾ। ਅਤੇ ਦੂਜਾ ਇਹ ਹੈ, ਜੇ ਕੋਈ ਕੈਟਾਗਰੀ ਵਾਲੇ ਨੇ ਤਾਂ ਉਹਨਾਂ ਕੋਲ ਆਪਣੀ ਕੈਟਾਗਰੀ ਦਾ ਸੰਬੰਧਿਤ ਜਾਤੀ ਦਾ ਸਰਟੀਫਿਕੇਟ ਹੋਣਾ ਚਾਹੀਦਾ। ਐਸ ਸੀ ਬੀ ਸੀ ਜਿਹੜੀ ਕੈਟਾਗਰੀ ਵਾਲੇ ਹੈਗੇ ਨੇ ਉਹਨਾਂ ਨੂੰ ਆਪਣੀ ਜਾਤੀ ਦਾ ਸਰਟੀਫਿਕੇਟ ਦੇਣਾ ਪਊਗਾ ਜੀ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਜੇ ਤੁਹਾਡੇ ਕੋਲ ਰੈਜੀਡੈਂਸ ਸਰਟੀਫਿਕੇਟ ਨਹੀਂ ਹੈਗਾ ਤਾਂ ਫਿਰ ਤੁਸੀਂ ਆਪਣੇ ਸੰਬੰਧਿਤ ਅਫਸਰ ਤੋਂ ਪ੍ਰੋਜੈਕਟ ਬਾਲ ਵਿਕਾਸ ਪ੍ਰੋਜੈਕਟ ਅਫਸਰ ਦੇ ਦਫ਼ਤਰ 'ਚ ਜਾ ਕੇ ਅਰਜੀ ਜਿਹੜੀ ਅਪਲਾਈ ਕਰਨ ਦੀ ਜਿਹੜੀ ਆਖਰੀ ਮਿਤੀ ਹੈ, ਉਹ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਸਰਟੀਫਿਕੇਟ ਨੇ ਜਿਹੜੇ ਹੋਣੇ ਤੁਹਾਡੇ ਕੋਲ, ਉਹਨਾਂ ਦੀ ਰਸੀਦ ਹੋਣੀ ਲਾਜ਼ਮੀ ਹੈ। ਮੰਨ ਕੇ ਚੱਲੋ ਰੈਜ਼ੀਡੈਂਸ ਸਰਟੀਫਿਕੇਟ ਤੁਸੀਂ ਅਪਲਾਈ ਕਰਤਾ ਪਰ ਤੁਹਾਡਾ ਸਰਟੀਫਿਕੇਟ ਬਣਿਆ ਨਹੀਂ ਹੈਗਾ, ਤਾਂ ਜਿਹੜੀ ਉਹਦੀ ਰਸੀਦ ਹੈ ਤੁਸੀਂ ਉਹ ਰਸੀਦ ਹੈ ਆਪਣੀ ਇਹਨਾਂ ਨੂੰ ਦੇ ਸਕਦੇ ਹੋ। ਰਸੀਦ ਉਸ ਦੀ ਜਗ੍ਹਾ ਆਪਾਂ ਅਪਲੋਡ ਕਰ ਸਕਦੇ ਹਾਂ। ਅਤੇ ਬਾਅਦ ਦੇ ਵਿੱਚ ਜਦੋਂ ਕਾਉਂਸਲਿੰਗ ਹੋਊਗੀ ਤਾਂ ਕਾਉਂਸਲਿੰਗ 'ਤੇ ਅਸਲੀ ਸਰਟੀਫਿਕੇਟ ਹੈ ਜਿਹੜਾ ਉਹ ਆਪਾਂ ਦੇ ਸਕਦੇ ਹਾਂ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਜੀ ਫੀਸ ਦੀ। ਜਿਹੜੀ ਆਂਗਣਵਾੜੀ ਵਰਕਰ ਦੀ ਫੀਸ ਹੈ ਜਨਰਲ ਕੈਟਾਗਰੀ ਵਾਸਤੇ ਪੰਜ ਸੌ ਹੈ, ਐਸ ਸੀ ਬੀ ਸੀ ਵਾਸਤੇ, ਤਲਾਕਸ਼ੁਦਾ ਔਰਤਾਂ ਆ ਗਈਆਂ, ਹੈਂਡੀਕੈਪਟ ਭਾਈ ਆ ਗਏ, ਉਹਨਾਂ ਵਾਸਤੇ ਆਪਣੀ ਢਾਈ ਸੌ ਰੁਪਈਏ ਜਿਹੜੀ ਇਹਦੀ ਫੀਸ ਰਹਿਣ ਵਾਲੀ ਹੈ। ਅਤੇ ਔਰਤਾਂ ਵਾਸਤੇ ਇਹ ਪੋਸਟ ਜੀ, ਉਹ ਬੋਲਣ 'ਚ ਕਈ ਵਾਰੀ ਚਲੋ ਭਾਈ ਬੋਲਿਆ ਜਾਂਦਾ, ਉਹ ਤੁਸੀਂ ਆਪਣੇ ਆਪ ਹੀ ਸੈਲਫ ਅੰਡਰਸਟੂਡ ਕਰਿਓ ਇਸ ਚੀਜ਼ ਨੂੰ। ਉਸ ਤੋਂ ਬਾਅਦ ਜਿਹੜੀ ਆਂਗਣਵਾੜੀ ਹੈਲਪਰ ਹੈ, ਉਸ ਦੀ ਜਿਹੜੀ ਫੀਸ ਹੈ ਜਨਰਲ ਕੈਟਾਗਰੀ ਵਾਸਤੇ ਉਹ ਤਿੰਨ ਸੌ ਫੀਸ ਹੈ। ਅਤੇ ਜਿਹੜੀਆਂ S C B C caste ਆ ਗਈਆਂ ਜੀ, ਵਿਡੋ ਔਰਤਾਂ ਆ ਗਈਆਂ, ਵਿਧਵਾ ਔਰਤਾਂ ਆ ਗਈਆਂ ਅਤੇ ਤਲਾਕਸ਼ੁਦਾ ਔਰਤਾਂ ਨੇ ਅਤੇ ਹੈਂਡੀਕੈਪਟ ਔਰਤਾਂ ਨੇ, ਉਹਨਾਂ ਦੀ ਫੀਸ ਹੈ ਜਿਹੜੀ ਉਹ ਡੇਢ ਸੌ ਰੁਪਈਆ ਰਹਿਣ ਵਾਲੀ ਆ। ਇਸੇ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਕਿ ਇਸ ਦੀ ਸ਼ੁਰੂਆਤੀ ਮਿਤੀ ਹੈ ਜਿਹੜੀ ਉਹ ਉੱਨੀ ਗਿਆਰਾਂ ਹੈ, ਜਾਣੀ ਕਿ ਅੱਜ ਤੋਂ ਇਹ ਪੋਸਟ ਹੈ ਜਿਹੜੀ ਅਪਲਾਈ ਕਰਨੀ ਸ਼ੁਰੂ ਹੋ ਚੁੱਕੀ ਹੈ। ਅਤੇ ਜਿਹੜੀ ਆਖਰੀ ਮਿਤੀ ਹੈ ਜਿਹੜੀ ਅਪਲਾਈ ਕਰਨ ਦੀ ਉਹ ਹੈਗੀ ਹੈ ਜੀ ਬਾਰ੍ਹਵੇਂ ਮਹੀਨੇ ਦੀ ਦਸ ਤਰੀਕ। ਤੁਸੀਂ ਬਾਰ੍ਹਵੇਂ ਮਹੀਨੇ ਦੀ ਦਸ ਤਰੀਕ ਨੂੰ ਨਾ ਉਡੀਕਿਓ, ਉਸ ਤੋਂ ਪਹਿਲਾਂ ਪਹਿਲਾਂ ਇਹ ਪੋਸਟ ਅਪਲਾਈ ਕਰ ਦਿਓ। ਇਸ ਤਰ੍ਹਾਂ ਇਸ ਵੀਡੀਓ 'ਚ ਆਪਾਂ ਤੁਹਾਨੂੰ ਇਹ ਸਾਰੀ ਜਾਣਕਾਰੀ ਦਿੱਤੀ ਹੈ। ਜੇਕਰ ਫਿਰ ਵੀ ਤੁਹਾਡਾ ਕਿਸੇ ਪ੍ਰਕਾਰ ਦਾ ਕੋਈ ਡਾਊਟ ਹੋਇਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਡਾਊਟ ਹੈ ਜਿਹੜਾ ਉਹ ਪੁੱਛ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਹਰੇਕ ਕਮੈਂਟ ਦਾ ਜਵਾਬ ਦੇ ਸਕੀਏ। ਬਾਕੀ ਇਹਨਾਂ ਦੇ ਵਿੱਚੋਂ ਜੇ ਤੁਹਾਡੇ ਕੋਲ ਕੋਈ ਵੀ ਸਰਟੀਫਿਕੇਟ ਨਹੀਂ ਹੈਗਾ, ਮੰਨ ਕੇ ਚੱਲੋ ਰੈਜ਼ੀਡੈਂਸ ਸਰਟੀਫਿਕੇਟ ਨਹੀਂ ਹੈਗਾ ਅਤੇ ਆਪਣਾ ਜਾਤੀ ਸਰਟੀਫਿਕੇਟ ਨਹੀਂ ਹੈਗਾ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਇਹ ਸਰਟੀਫਿਕੇਟ ਹੈ ਜਿਹੜਾ ਆ ਗਿਣਤੀ ਦੇ ਦਿਨਾਂ 'ਚ ਬਣਵਾ ਸਕਦੇ ਹੋ। ਅਤੇ ਤੁਸੀਂ ਪੰਜਾਬ ਦੇ ਚਾਹੇ ਜਿਹੜੇ ਮਰਜ਼ੀ ਪਿੰਡ ਜਾਂ ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਇਹ ਸਰਟੀਫਿਕੇਟ ਤੁਹਾਨੂੰ ਤੁਹਾਡੇ ਘਰੇ ਬੈਠੇ ਹੀ ਮਿਲਣਗੇ। ਤੁਸੀਂ ਸਾਡੇ ਨਾਲ ਸੰਪਰਕ ਕਰਕੇ ਆਪਣਾ ਕੋਈ ਵੀ ਕਾਗਜ਼ਾਤ ਹੈ ਜਿਹੜਾ ਉਹ ਤਿਆਰ ਕਰਵਾ ਸਕਦੇ ਹੋ। ਜੇਕਰ ਵੀਡੀਓ ਕੰਮ ਦੀ ਲੱਗੇ ਤਾਂ ਇਸ ਨੂੰ ਅੱਗੇ ਤੱਕ ਸ਼ੇਅਰ ਕਰਿਓ, ਆਪਣੇ ਚੈਨਲ ਨੂੰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ। YouTube 'ਤੇ ਵੀ ਆਪਣਾ ਚੈਨਲ ਹੈ KAUSHIK COMPUTER CAFE ਦੇ ਨਾਂ 'ਤੇ, ਅਤੇ ਫੇਸਬੁੱਕ 'ਤੇ ਆਪਣਾ ਪੇਜ ਹੈ ਹਰਪਾਲ ਸ਼ਰਮਾ ਕੌਸ਼ਿਕ ਦੇ ਨਾਂ 'ਤੇ, ਉੱਥੇ ਵੀ ਵੱਧ ਤੋਂ ਵੱਧ ਫਰੈਂਡ ਰਿਕੁਐਸਟਾਂ ਨੇ ਜਿਹੜੀਆਂ ਭੇਜਿਓ, ਵੀਡੀਓ ਨੂੰ ਲਾਈਕ ਕਰਿਓ। ਜੇਕਰ ਤੁਹਾਨੂੰ ਲੱਗੇ ਕਿ ਇਹ ਵੀਡੀਓ ਕਿਸੇ ਹੋਰ ਦੇ ਵੀ ਕੰਮ ਆ ਸਕਦੀ ਹੈ ਤਾਂ ਇਸ ਨੂੰ ਅੱਗੇ ਤੱਕ ਜ਼ਰੂਰ ਸ਼ੇਅਰ ਕਰਿਓ ਜੀ। ਧੰਨਵਾਦ ਜੀ।